ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਬਲੱਡ ਕੈਂਪ ਲਗਾਇਆ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਦੋ ਹਜ਼ਾਰ ਅਠਾਰਾਂ ਤੋਂ ਕੰਪਿਊਟਰ ਲਾਈਨ ਦੇ, ਜਿਹੜੇ ਲੁਧਿਆਣੇ ਦੇ ਕੰਪਿਊਟਰ ਲਾਈਨ ਹੈ, ਇਹਦੇ ਕੁਝ ਦੋਸਤਾਂ ਨੇ ਮਿਲ ਕੇ ਇੱਕ ਸੰਸਥਾ ਸ਼ੁਰੂ ਕੀਤੀ, ਫੋਰ ਦਾ ਹਿਊਮੈਨਿਟੀ। ਪਹਿਲਾਂ ਅਸੀਂ ਕਰਦੇ ਸੀਗੇ ਵੀ ਜੇ ਕਿਸੇ ਦੀ ਡਿਮਾਂਡ ਆ ਗਈ, ਉਹ ਅਸੀਂ ਪੂਰੀ ਕਰਦੇ ਸੀਗੇ, ਹਲੇ ਵੀ ਕਰਦੇ ਹਾਂ, ਸਾਲ ਭਰ ਦੇ ਵਿੱਚ ਉਹ ਚੱਲਦਾ ਰਹਿੰਦਾ। ਫਿਰ ਅਸੀਂ ਕੁਝ ਸੰਸਥਾਵਾਂ ਨਾਲ ਮਿਲ ਕੇ ਵੀ ਬਲੱਡ ਡੋਨੇਸ਼ਨ ਕੈਂਪ ਲਗਾਏ, ਕੋਈ ਲਗਾਉਂਦੇ ਸੀ, ਅਸੀਂ ਉਹਨਾਂ ਦੀ ਮਦਦ ਕਰਦੇ ਸੀ ਜਾ ਕੇ। ਕੋਵਿਡ ਦੇ ਵਿੱਚ ਅਸੀਂ, ਸਾਡੀ ਟੀਮ ਨੇ ਮਤਲਬ ਬਹੁਤ ਵੱਧ ਚੜ੍ਹ ਕੇ ਸੇਵਾ ਦੇ ਕੰਮ ਕੀਤੇ। ਐਸੇ ਕੋਵਿਡ ਕੈਂਪ ਲੱਗੇ ਜਿਹੜੇ, ਉਹਨਾਂ ਨਾਲ ਵੀ ਲੱਗੇ, ਟੈਸਟ ਲੱਗੇ, ਉਹਨਾਂ ਦੇ ਵਿੱਚ ਵੀ ਹੈਲਪ ਕਰਾਈ, ਡੋਨੇਸ਼ਨ ਦੇ ਵਿੱਚ ਵੀ ਹੈਲਪ ਕਰਾਈਆਂ। ਫਿਰ ਸਾਰਿਆਂ ਨੇ ਸੋਚਿਆ ਵੀ ਅਸੀਂ ਆਪਣਾ ਕੈਂਪ ਵੀ ਹੁਣ ਲਗਾ ਸਕਦੇ ਹਾਂ। ਫਿਰ ਉਸੇ ਕੜੀ 'ਚ ਅੱਜ ਇਹ ਤੀਸਰਾ ਕੈਂਪ ਹੈਗਾ। ਲਗਾਉਣਾ ਅਸੀਂ ਇੱਕੀ ਤਰੀਕ ਨੂੰ ਸੀਗਾ, ਚਾਰ ਸਾਹਿਬਜ਼ਾਦਿਆਂ ਦੀ ਯਾਦ 'ਚ, ਮਾਤਾ ਗੁਜਰੀ ਦੀ ਯਾਦ 'ਚ, ਉਹਨਾਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਇੱਕੀ ਤਰੀਕ ਨੂੰ ਪਲਾਨ ਸੀਗਾ, ਲੇਕਿਨ ਉਹ ਇਲੈਕਸ਼ਨ ਹੋਏ, ਫਿਰ ਸਾਨੂੰ ਜਗ੍ਹਾ ਦੀ ਸੀਗੀ ਤੇ ਉਹਦਾ ਫਿਰ ਅਸੀਂ ਅੱਜ ਪਲਾਨ ਕੀਤਾ ਗਿਆਰਾਂ ਤਰੀਕ ਨੂੰ। ਅੱਜ ਇਹ ਤੀਸਰਾ ਬਲੱਡ ਡੋਨੇਸ਼ਨ ਕੈਂਪ ਸਾਡਾ ਲੱਗ ਰਿਹਾ।
ਡੋਨਰ ਹੁਣ ਤੱਕ?
ਹਾਲੇ ਤੱਕ ਪਚਵੰਜਾ ਹੋ ਚੁੱਕੇ ਹੈ। ਇਸ ਵਾਰ ਅਸੀਂ ਦੋ ਬਲੱਡ ਡੋਨੇਸ਼ਨ ਬਲੱਡ ਕੈਂਪਾਂ ਨਾਲ ਮਿਲ ਕੇ ਲਗਾ ਰਹੇ ਹਾਂ, ਰੈੱਡ ਕ੍ਰੋਸ ਦੇ ਨਾਲ ਤੇ ਰਘੁਨਾਥ ਹਸਪੀਟਲ ਦੇ ਨਾਲ। ਦੋਨਾਂ ਨੂੰ ਪੰਜਾਹ ਪੰਜਾਹ ਦੇਵਾਂਗੇ। ਉਮੀਦ ਹੈ ਕਿ ਅਸੀਂ ਡੇਢ ਸੌ ਤੋਂ ਲੈ ਕੇ ਦੋ ਸੌ ਯੂਨਿਟ ਦੇ ਵਿੱਚ ਅੱਜ ਇਕੱਠੇ ਕਰਾਂਗੇ।
ਜਿਹੜੇ ਲੋਕ ਸਮਝ ਲਓ ਬਲੱਡ ਤੁਹਾਡੇ ਨਾਲ ਲੈਣਾ ਚਾਹੇ, ਕੰਟੈਕਟ ਕਰਨ ਕਿਸ ਤਰ੍ਹਾਂ ਤੁਸੀਂ?
ਅਸੀਂ ਫੋਰ ਦਾ ਹਿਊਮੈਨਿਟੀ ਦੇ ਫੋਨ ਨੰਬਰ ਵੀ ਦਿੱਤੇ ਹੋਏ ਆ, ਜਿਹੜਾ ਵੀ ਸਾਨੂੰ ਕੰਟੈਕਟ ਕਰਦਾ, ਖਾਸ ਕਰ ਜਿਹੜੇ ਦੂਜੇ ਸ਼ਹਿਰਾਂ ਤੋਂ ਆਉਂਦੇ, ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹਨਾਂ ਦੀ ਤਾਂ ਅਸੀਂ ਹੰਡਰਡ ਪਰਸੈਂਟ ਸਾਡਾ ਹੈ ਕਿ ਉਹਨਾਂ ਨੂੰ ਜ਼ਰੂਰ ਦਈਏ। ਲੋਕਲ ਵੀ ਜਦੋਂ ਵੀ ਡਿਮਾਂਡ ਆਉਂਦੀ ਹੈ ਸਾਡੇ ਕੋਲ, ਔਰ ਸਾਡਾ ਰਿਕਾਰਡ ਹੀ ਹੈ ਕਿ ਅਸੀਂ ਆਲਮੋਸਟ ਪੂਰਾ ਕਰਦੇ ਹਾਂ। ਬਾਕੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਜਦੋਂ ਵੀ ਕਿਸੇ ਦੀ ਲੋੜ ਪਵੇ, ਕੋਸ਼ਿਸ਼ ਹੋਵੇ ਪਹਿਲਾਂ ਆਪਣੇ ਘਰ 'ਚ ਹੀ ਪੂਰਾ ਹੋਵੇ। ਉਹ ਘਰ ਤੋਂ ਨਹੀਂ ਪੂਰਾ ਹੁੰਦਾ ਤੇ ਬਾਹਰ ਸਮਾਜ ਦੀ ਮਦਦ ਅਸੀਂ ਦੇਣੀ ਹੋਈ ਹੈ, ਲੈਣੀ ਵੀ ਹੈ ਤੇ ਦੇਣੀ ਵੀ ਹੈ, ਦੋਨੇ ਚੀਜ਼ਾਂ।
ਵਗੈਰਾ ਲਓਗੇ ਜਾਂ?
ਨਹੀਂ, ਅਸੀਂ ਕੋਈ ਸਾਡਾ ਕੋਈ ਚਾਰਜੇਸ ਨਹੀਂ ਹੈ ਜੀ। ਇਹ ਤਾਂ ਜਦੋਂ ਸੇਵਾ, ਅਸੀਂ ਤਾਂ ਇਹਨੂੰ ਰਕਤਦਾਨ ਵੀ ਨਹੀਂ ਕਹਿੰਦੇ, ਇਹ ਰਕਤ ਸੇਵਾ ਹੈ, ਇਹ ਖੂਨਦਾਨ ਨਹੀਂ ਹੈ, ਸੇਵਾ ਹੈ। ਸੇਵਾ ਦੇ ਵਿੱਚ ਤਾਂ ਜਦੋਂ ਹੈ ਤੇ ਕੋਈ ਪੈਸਾ ਨਹੀਂ ਹੈ ਜੀ ਸਾਡੇ ਵੱਲੋਂ, ਬਲਕਿ ਖੁਦ ਹੀ ਅਸੀਂ ਇਕੱਠੇ ਕਰਕੇ ਜੋ ਵੀ ਖਰਚਾ ਵੀ ਹੁੰਦਾ, ਅਸੀਂ ਆਪ ਹੀ ਕਰਦੇ ਹਾਂ ਸਰ।
ਅੱਜ ਕਿੱਥੇ ਬਲੱਡ ਤੁਹਾਡਾ ਕੈਂਪ ਜਿਹੜਾ ਲਗਾਏਗਾ ਜੀ?
ਇਹ ਮਾਲਵਾ ਖਾਲਸਾ ਸਕੂਲ ਦੇ ਅਸੀਂ ਧੰਨਵਾਦੀ ਹਾਂ, ਇਹਨਾਂ ਨੇ ਦੂਜੀ ਵਾਰ ਸਾਨੂੰ ਜਗ੍ਹਾ ਦਿੱਤੀ ਹੈ, ਇਹਨਾਂ ਦਾ ਸਹਿਯੋਗ ਪੂਰਾ ਮਿਲਦਾ ਹੈ ਤੇ ਅੱਜ ਦੂਸਰੀ ਵਾਰ ਇਹਨਾਂ ਨੇ ਸਾਨੂੰ ਜਗ੍ਹਾ ਦਿੱਤੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੈਗਾ?
ਇਹ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਟਾਈਮ ਰੱਖਿਆ ਜੀ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜਿਹੜਾ ਬਲੱਡ ਕੈਂਪ ਲਗਾਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਫॉर the humanities ਇੱਕ ਸੰਸਥਾ ਹੈ।
ਜੀ।
ਮੈਂ ਚੇਅਰਮੈਨ ਪੰਜਾਬ ਕੰਪਿਊਟਰ ਐਸੋਸੀਏਸ਼ਨ, ਮੇਰੇ ਨਾਲ ਪ੍ਰਧਾਨ ਲੁਧਿਆਣਾ ਦੇ ਕੰਪਿਊਟਰ ਐਸੋਸੀਏਸ਼ਨ ਦੇ ਪ੍ਰਧਾਨ, ਅਸੀਂ ਇਹਨਾਂ ਨਾਲ ਪੂਰਾ ਸਹਿਯੋਗ ਦੇ ਰਹੇ ਹੈਗੇ ਆ। ਇਹ ਇਹਨਾਂ ਦਾ ਮੇਰੇ ਹਿਸਾਬ ਨਾਲ ਚੌਥਾ ਕਿ ਤੀਜਾ ਤੀਜਾ ਇਹ ਕੈਂਪ ਹੈਗਾ, ਜਿਸ 'ਚ ਇਹ ਯੂਥ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ। ਇਕੱਲਾ ਖੂਨਦਾਨ ਕੈਂਪ ਨਹੀਂ, ਇਹਨਾਂ ਦੇ ਜੇ ਕਿਸੇ ਬੰਦੇ ਨੂੰ ਵੈਸੇ ਵੀ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤੇ ਸਾਰਾ ਇਹ ਜਿਹੜਾ ਹੈਗਾ ਸੰਸਥਾ ਬਹੁਤ ਵਧੀਆ ਤਰੀਕੇ ਨਾਲ ਯੋਗਦਾਨ ਪਾਉਂਦੀ ਹੈ, ਪੈਸਾ ਇਕੱਠਾ ਕਰਦੀ ਹੈ ਅਤੇ ਉਹਨਾਂ ਨੂੰ ਕੋਈ ਮਤਲਬ ਕਿਸੇ ਤੋਂ ਨਹੀਂ ਲੈਂਦੀ, ਆਪ ਆਪਸ ਹੀ ਜਿਹੜਾ ਕੀ ਇੱਕ ਹੁੰਦਾ ਵੀ ਕੋਈ ਹੋਰ ਲੈ ਰਿਹਾ ਕਿਸੇ ਤੋਂ, ਉਹਨਾਂ ਨੂੰ ਕੋਈ ਫੰਡ ਹੈ, ਆਪਣੇ ਲੈਵਲ 'ਤੇ ਇਹਨਾਂ ਨੇ ਕਰਨਾ, ਆਪਣੇ ਮੈਂਬਰਸ ਤੋਂ ਹੀ ਲੈਣਾ ਅਤੇ ਉਸ ਦਾ ਮਦਦ ਕਰਨ ਲਈ ਤਰਪ ਤਰ ਤਿਆਰ ਰਹਿੰਦੇ ਆ।
ਓਕੇ ਜੀ। ਹੁਣ ਤੱਕ ਕਿੰਨੇ ਕਿੰਨੇ ਡੋਨਰ ਜਿਹੜੇ ਆ ਚੁੱਕੇ ਨੇ?
ਮੇਰੇ ਹਿਸਾਬ ਨਾਲ ਚੁਤਾਲੀ ਕੁ ਹੋ ਚੁੱਕੇ ਹੈਗੇ ਆ, ਪੰਜਾਹ ਪਲੱਸ ਹੋ ਗਏ ਆ।
ਪੰਜਾਹ ਪਲੱਸ ਹੋ ਗਏ। ਜੀ।
ਹਾਂ, ਜਦੋਂ ਮੈਂ ਆਇਆ ਚੁਤਾਲੀ ਹੋ ਗਿਆ।
ਜੀ।
ਸਾਡਾ ਜਿਹੜਾ ਟਾਰਗੇਟ ਹੈਗਾ ਸੌ ਪਲੱਸ ਆ, ਮੈਨੂੰ ਲੱਗਦਾ ਵੀ ਅਸੀਂ ਦੋ ਸੌ ਪਲੱਸ ਤੱਕ ਲੈ ਜਾਂਗੇ ਕਿਉਂਕਿ ਹਾਂਜੀ ਹਾਂਜੀ ਬੋਲੋ ਜੀ।
ਜੀ, ਜਿਹੜੇ ਨਸ਼ਾ ਕਰਦੇ ਨੇ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੋਗੇ?
ਦੇਖੋ ਜੀ, ਅਸੀਂ ਹਮੇਸ਼ਾ, ਅੱਜ ਨਹੀਂ ਹਮੇਸ਼ਾ ਹੀ ਇਹ ਮੈਸੇਜ ਦਿੰਦੇ ਹੈਗੇ ਆ ਵੀ ਇੱਕ ਤਾਂ ਤੁਸੀਂ ਖੇਡਾਂ 'ਚ ਆਓ, ਜਦੋਂ ਤੁਸੀਂ ਖੇਡਾਂ 'ਚ ਆਓਗੇ ਤੁਹਾਡਾ ਸਰੀਰ ਤਕੜਾ ਹੋਊਗਾ ਔਰ ਜੇ ਤੁਸੀਂ ਲੋਕਾਂ ਦੇ ਕੰਮ ਆਉਣ ਦੇ ਕਰ ਸਕਦੇ ਹੋ, ਕੰਮ ਆ ਸਕਦੇ ਹੋ।
ਜੀ।
ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹੀ ਮੈਸੇਜ ਦਿੰਦੇ ਹੋ ਵੀ ਨਸ਼ਾ ਬਰਬਾਦ ਕਰੂਗਾ ਅਤੇ ਜੇ ਤੁਸੀਂ ਨਸ਼ਾ ਛੱਡ ਕੇ ਪੰਜਾਬ ਲਈ ਕੁਛ ਕਰ ਜਾਓ ਤਾਂ ਉਹਦੇ ਵਰਗਾ ਦੇ ਖੂਨਦਾਨ ਤਾਂ ਇੱਕ ਇਹੋ ਜਿਹਾ ਦਾਨ ਆ ਵੀ ਮਹਾਂਦਾਨ ਕਹਿੰਦੇ ਉਹਨੂੰ।
ਜਿਹੜੇ ਲੋਕ ਡਰਦੇ ਨੇ ਬਲੱਡ ਦੇਣ ਤੋਂ, ਕੀ ਮੈਸੇਜ ਦੋਗੇ ਉਹਨਾਂ ਨੂੰ?
ਜੇ ਉਹ ਬਲੱਡ ਦੇਣਗੇ ਤਾਂ ਉਹਨਾਂ ਲਈ ਇਹੀ ਮੈਸੇਜ ਹੈ ਜੀ, ਉਹਨਾਂ ਦਾ ਆਪਣੀ ਬਾਡੀ ਹੀ ਹਰ ਛੇ ਮਹੀਨੇ ਬਾਅਦ ਇੱਕ ਯੂਨਿਟ ਤਿਆਰ ਕਰ ਦਿੰਦੀ ਹੈ।
ਜੀ।
ਉਹਨਾਂ ਦਾ ਹੀ ਇਹ ਆਪਣੇ ਹੀ ਲਈ ਦੇਣਾ ਚਾਹੀਦਾ ਉਹਨਾਂ ਨੂੰ, ਇਹ ਨਹੀਂ ਵੀ ਕਿਸੇ ਲਈ ਦੇ ਰਹੇ ਆ, ਉਹ ਆਪਣੇ ਹੀ ਸਰੀਰ ਨੂੰ ਓਕੇ ਕਰਨ ਲਈ ਉਹਨਾਂ ਨੂੰ ਇਹ ਬਲੱਡ ਦੇਣਾ ਚਾਹੀਦਾ।
ਜੀ। ਕੀ ਮੈਸੇਜ ਦੋਗੇ ਲੋਕਾਂ ਨੂੰ?
ਅੱਜ ਦੀ ਡੇਟ ਦੇ ਵਿੱਚ ਐਕਸੀਡੈਂਟਲ ਕੇਸ ਬਹੁਤ ਵੱਧ ਰਹੇ ਆ ਅਤੇ ਪਰਮਾਤਮਾ ਦੀ ਦਇਆ ਨਾਲ ਜੇ ਅਸੀਂ ਹਰ ਬੰਦਾ ਇਨਸਾਨੀਅਤ ਦੇ ਤੌਰ 'ਤੇ ਜੇ ਖੂਨਦਾਨ ਕਰਦਾ, ਲੋਕਾਂ ਦੀ ਜਾਨ ਬਚਾਉਂਦੇ ਹਾਂ, ਅਤੇ ਇਸ ਤੋਂ ਵਧੀਆ ਚੀਜ਼ ਅਸੀਂ ਕੁਛ ਨਹੀਂ ਕਰ ਸਕਦੇ। ਜਿਹੜਾ ਬੰਦਾ ਇਹਦੇ 'ਚ ਤਾਂ ਉਹ ਵੀ ਹੈ, ਜਿਹੜਾ ਬੰਦਾ ਪੈਸੇ ਵੱਲੋਂ ਨਹੀਂ ਕਰ ਸਕਦਾ, ਉਹ ਰਕਤਦਾਨ ਕਰਕੇ ਆਪਣਾ ਬਹੁਤ ਵੱਡਾ ਸਹਿਯੋਗ ਦੇ ਸਕਦਾ।
Thank you, thank you sir. ਹਾਂਜੀ ਭਾਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ਪ੍ਰਧਾਨ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ। ਅੱਜ ਅਸੀਂ ਦਾ ਫਾਰ the humanity club ਵੱਲੋਂ ਜਿਹੜਾ ਇੱਕ ਖੂਨਦਾਨ ਕੈਂਪ, ਜਿਹੜਾ ਕਿ ਤੀਜਾ ਖੂਨਦਾਨ ਕੈਂਪ ਇਹਨਾਂ ਦਾ ਲਗਾਇਆ ਗਿਆ ਮਾਲਵਾ ਖਾਲਸਾ ਸਕੂਲ ਕੋਚਰ ਮਾਰਕੀਟ ਦੇ ਵਿੱਚ, ਉਹਦੇ ਵਿੱਚ ਇਕੱਠੇ ਹੋਏ ਆ। ਔਰ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ, ਸਾਰੇ ਮੈਂਬਰਸ ਨੂੰ, ਜਿੱਥੇ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ। ਔਰ ਇਹ ਸਾਡੀ ਲੁਧਿਆਣਾ I T association ਦੇ ਹੀ ਸਾਰੇ ਮੈਂਬਰਸ ਨੇ, ਮੁੱਢਲੇ ਮੈਂਬਰਸ ਨੇ, ਸਟਾਫ ਮੈਂਬਰਸ ਨੇ, ਜਿਨ੍ਹਾਂ ਨੇ ਉਪਰਾਲਾ ਕਰਕੇ ਕਲੱਬ ਬਣਾਇਆ। ਅਤੇ ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਆਪਣੇ ਵਿਊਅਰਸ ਨੂੰ, ਸਾਰੇ ਆਪਣੇ ਮਿੱਤਰ ਬੇਲੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਵੱਧ ਚੜ੍ਹ ਕੇ ਇਹੋ ਜਿਹੇ ਧਰਮ ਦੇ ਕਾਰਜਾਂ 'ਚ ਹਿੱਸਾ ਲਈਏ, ਸੋ that ਖੂਨਦਾਨ ਦੇਣ ਨਾਲ ਅਸੀਂ ਕੋਈ ਨਾ ਕੋਈ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ।
ਕੀ ਲੱਗਦਾ ਹੈ, ਜਿਹੜੇ ਲੋਕ ਹੈ ਡਰਦੇ ਨੇ ਹਲੇ ਬਲੱਡ ਦੇਣ ਤੋਂ, ਉਹਨਾਂ ਨੂੰ ਕਿਸ ਤਰ੍ਹਾਂ ਮੈਸੇਜ ਦੋਗੇ?
ਦੇਖੋ ਜੀ, ਹੁਣ ਤੁਸੀਂ ਅਕਸਰ ਟੀ ਵੀ 'ਚ ਐਡਾਂ ਦੇਖਦੇ ਹੋ ਸਪਰਾਈਟ ਦੀਆਂ ਅਤੇ ਡਿਊ ਦੀਆਂ ਜੀ, ਡਰ ਕੇ ਆਗੇ ਜੀਤ ਹੈ। ਅਸਲੀ ਜੀਤ ਤਾਂ ਇਹ ਹੈ, ਤੁਸੀਂ ਆਓ, ਫੇਸ ਕਰੋ ਇਸ ਚੀਜ਼ ਨੂੰ।
ਜੀ।
ਹਾਰਡਲੀ ਪੰਜ ਸੱਤ ਮਿੰਟ ਦੇ ਵਿੱਚ ਬੰਦਾ ਫਿਰ ਰੈਗੂਲਰ ਹੋ ਜਾਂਦਾ, ਬੋਡੀ ਆਪਣੇ ਆਪ ਆਪਣਾ ਫਲੋ ਲੈ ਲੈਂਦੀ ਬਲੱਡ ਦਾ। ਅਤੇ ਮੇਰੇ ਹਿਸਾਬ ਨਾਲ ਇਹ ਇੱਕ ਹਊਆ ਬਣਾ ਦਿੱਤਾ ਗਿਆ ਹੈ।
ਔਰ ਇਹਦੇ ਚੋਂ ਨਿਕਲਣ ਦੀ ਲੋੜ ਹੈ।
ਜੇ ਬਲੱਡ ਕਿਸੇ ਨੂੰ ਚਾਹੀਦਾ ਤਾਂ ਕਿਸ ਤਰ੍ਹਾਂ ਤੁਹਾਡਾ ਕੰਟੈਕਟ ਕਰਨ, ਕਿਸ ਤਰ੍ਹਾਂ ਤੁਹਾਨੂੰ ਮਿਲ ਸਕਦੇ ਨੇ?
ਫਾਰ ਦਾ ਹਿਊਮੈਨਿਟੀ ਕਲੱਬ ਦੇ ਡਿਟੇਲ, ਇਹਨਾਂ ਦਾ ਫੇਸਬੁੱਕ ਪੇਜ, ਇਹਨਾਂ ਦਾ ਇੰਸਟਾਗ੍ਰਾਮ ਪੇਜ, ਪੂਰੇ ਉੱਥੇ ਇਹਨਾਂ ਦੇ ਨੰਬਰਸ ਫਲੈਸ਼ ਆਊਟ ਨੇ। ਕਿਸੇ ਵੀ ਲੋੜਵੰਦ ਵੀਰ ਭੈਣ ਨੂੰ ਜਦੋਂ ਵੀ ਬਲੱਡ ਦੀ ਲੋੜ ਹੈ, ਉਹ ਕੰਟੈਕਟ ਕਰ ਸਕਦਾ ਹੈ। ਇਹ ਇਮੀਡੀਏਟ ਉਹਨਾਂ ਨੂੰ ਕੂਪਨ ਪ੍ਰੋਵਾਈਡ ਕਰਾਉਣਗੇ, ਚਾਹੇ ਉਹ ਰੈੱਡ ਕਰਾਸ ਦੇ ਨੇ, ਚਾਹੇ ਡੀ ਐਮ ਸੀ ਦੇ ਨੇ, ਇਹਨਾਂ ਦੇ ਥਰੂ ਇਮੀਡੀਏਟ ਬਲੱਡ ਮਿਲੇਗਾ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਤੇਜਵੀਰ ਸਿੰਘ ਹੈ ਜੀ। ਮੈਂ ਫਸਟ ਟਾਈਮ ਡੋਨਰ ਹਾਂ ਅਤੇ ਬਲੱਡ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ ਹੈ ਜਿਹੜੀ ਆਪਾਂ ਕਿਸੇ ਕੋਈ ਬਣਾ ਨਹੀਂ ਸਕਦਾ, ਸਾਇੰਟੀਫਿਕਲੀ ਬਣ ਨਹੀਂ ਸਕਦੀ।
ਜੀ। ਜੀ।
ਇਹ ਆਪਾਂ ਨੂੰ ਹੀ ਹਿਊਮੈਨਿਟੀ ਸੇਕ ਦੇਣਾ ਹੀ ਪੈਣਾ। ਅਤੇ ਮੈਂ ਯੂਥ ਨੂੰ ਕਹਿੰਦਾ ਵੀ ਇੰਸਪਾਇਰ ਹੋਵੋ। ਮਾਲਵਾ ਸਕੂਲ 'ਚ ਅੱਜ ਲੱਗਾ ਹੋਇਆ ਬਲੱਡ ਡੋਨੇਸ਼ਨ ਕੈਂਪ, ਇੱਥੇ ਆ ਕੇ ਬਲੱਡ ਦਿਓ, ਲੋਕਾਂ ਦੀ ਬਹੁਤ ਜਾਨਾਂ ਬਚਦੀਆਂ, ਬਚ ਸਕਦੀਆਂ ਤੁਹਾਡੇ ਬਲੱਡ ਕਰਕੇ।
ਜੀ। ਜੀ।
ਅਤੇ ਯੂਥ ਨੂੰ ਇੱਦਾਂ ਦੇ ਐਕਟੀਵਿਟੀਜ਼ 'ਚ ਪਾਰਟੀਸਪੇਟ ਕਰਨਾ ਚਾਹੀਦਾ।
ਤੁਸੀਂ ਪਹਿਲੀ ਵਾਰ ਦੇ ਰਹੇ ਹੋ ਬਲੱਡ ਅੱਜ, ਕਿੱਦਾਂ ਦਾ ਲੱਗ ਰਿਹਾ?
ਹਾਂਜੀ ਹਾਂਜੀ, ਫਸਟ ਟਾਈਮ। ਬਸ ਵਧੀਆ ਜੀ, ਆਪਾਂ ਕਿਸੇ ਦੀ ਜਾਨ ਬਚਾਵਾਂਗੇ, ਹੋਰ ਕੀ ਚਾਹੀਦਾ।
ਇਸੇ ਤਰ੍ਹਾਂ ਅੱਗੇ ਵੀ ਦਿੰਦੇ ਰਹੋਗੇ ਬਲੱਡ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕੀ ਮੈਸੇਜ ਦੋਗੇ ਜਿਹੜੇ ਲੋਕ ਡਰਦੇ ਨੇ ਬਲੱਡ ਦੇਣ ਤੋਂ?
ਡਰਨਾ ਨਹੀਂ ਚਾਹੀਦਾ। ਦੇਖੋ, ਇਹਨਾਂ ਨਾਲ ਇੱਕ ਤਾਂ ਆਪਣੀ ਸਰਕੂਲੇਸ਼ਨ ਵੱਧਦੀ ਹੈ ਬਲੱਡ ਦੀ, ਖੂਨ ਪਤਲਾ ਵੀ ਹੁੰਦਾ ਨਾ ਕਹਿੰਦੇ, ਨਾਲੇ ਇੱਕ ਦੂਜੀ ਗੱਲ ਹੈ ਵੀ ਲੋਕਾਂ ਦੀ ਕਿਸੇ ਦੀ ਜਾਨ ਬਚ ਜੂਗੀ, ਹੋਰ ਕੀ ਚਾਹੀਦਾ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਮ ਹੈ? ਬਲੱਡ ਕੈਂਪ ਲਗਾਇਆ, ਕੀ ਮੈਸੇਜ ਦੇ ਲਿਓ?
ਮੈਂ ਜੀ ਸੌਰਵ ਅਰੋੜਾ ਮੇਰਾ ਨਾਮ ਹੈ। ਸਾਡੀ ਐਨ ਜੀ ਓ ਦਾ ਨਾਮ ਹੈ ਜੀ ਫੋਰ ਦੀ ਹਿਊਮੈਨਿਟੀ। ਇਹ ਦੋ ਹਜ਼ਾਰ ਅਠਾਰਾਂ 'ਚ ਅਸੀਂ ਕੰਮ ਸ਼ੁਰੂ ਕੀਤਾ ਸੀ ਸੇਵਾ ਭਾਵਨਾ ਨਾਲ, ਅੱਜ ਵੀ ਅਸੀਂ ਮਤਲਬ ਕੰਟੀਨਿਊ ਕਰ ਰਹੇ ਹਾਂ। ਅੱਜ ਅਸੀਂ ਤੀਜਾ ਬਲੱਡ ਕੈਂਪ ਲਗਾਇਆ ਮਾਲਵਾ ਖਾਲਸਾ ਸਕੂਲ, ਕੋਚਰ ਮਾਰਕੀਟ ਦੇ ਨੇੜੇ। ਇਹ ਤੀਜਾ ਜਿਹੜਾ ਬਲੱਡ ਕੈਂਪ ਲਾਇਆ, ਅਸੀਂ ਸਾਰੇ ਮਤਲਬ ਸਹਿਯੋਗੀ ਨਾਲ ਖੜ੍ਹੇ ਆ। ਇੱਕ ਵਾਰੀ ਇੱਧਰ ਵੀ ਘੁਮਾ ਦਿਓ। ਅਤੇ ਉਸ ਚੀਜ਼ ਲਈ ਅਸੀਂ ਮਤਲਬ ਬਲੱਡ ਡੋਨੇਸ਼ਨ ਜਿਹੜਾ ਲਾਇਆ, ਉਹਦੇ 'ਚ ਸਾਡਾ ਟੀਚਾ ਜਿਹੜਾ ਹੈਗਾ ਡੇਢ ਸੌ ਤੋਂ ਦੋ ਸੌ ਨੰਬਰ ਦਾ ਹੈਗਾ।
ਜੀ।
ਫਿਲਹਾਲ ਅਸੀਂ ਪਚਵੰਜਾ ਪਲੱਸ 'ਤੇ ਜਾ ਚੁੱਕੇ ਹਾਂ, ਮਤਲਬ ਡੋਨੇਸ਼ਨ ਜਿਹੜੀ ਹੋ ਚੁੱਕੀ ਹੈ ਅਤੇ ਬਾਕੀ ਅੱਗੇ ਕੰਟੀਨਿਊ ਕਰ ਰਹੇ ਹਾਂ।
ਯੰਗ ਪੀੜ੍ਹੀ ਨੂੰ ਕੀ ਮੈਸੇਜ ਹੈ?
ਯੰਗ ਪੀੜ੍ਹੀ ਨੂੰ ਇਹੀ ਮੈਸੇਜ ਹੈ, ਜੇ ਅਸੀਂ ਮਤਲਬ ਸਾਰੇ ਯੂਥ ਅਗਰ ਇਹ ਕੰਮ ਕਰ ਸਕਦੇ ਹਾਂ, ਬਲੱਡ ਡੋਨੇਸ਼ਨ ਕੈਂਪ ਲਗਾ ਸਕਦੇ ਹਾਂ ਜਾਂ ਬਲੱਡ ਡੋਨੇਟ ਕਰ ਸਕਦੇ ਹਾਂ, ਤੁਸੀਂ ਵੀ ਪਿੱਛੇ ਨਾ ਹਟੋ, ਆਪ ਅੱਗੇ ਆਓ, ਇਹਦੇ ਵਿੱਚ ਕੋਈ ਕਮੀ ਨਹੀਂ ਹੈ।
ਇਸੇ ਤਰ੍ਹਾਂ ਹਰ ਸਾਲ ਲਗਾਇਆ ਜਾਊਗਾ?
ਹਰ ਸਾਲ ਅਸੀਂ ਸੁ- ਮਤਲਬ ਸਾਡਾ ਜਿਹੜਾ ਟੀਚਾ ਹੈ ਕਿ ਅਸੀਂ ਹਰ ਤੀਜੇ ਮਹੀਨੇ, ਮਤਲਬ ਬਲੱਡ ਜਿਹੜਾ ਤੀਜੇ ਮਹੀਨੇ ਬਾਅਦ ਤਿਆਰ ਹੋ ਜਾਂਦਾ। ਅਸੀਂ ਇਹੀ ਸੋਚਦੇ ਹਾਂ ਕਿ ਹਰ ਤੀਜੇ ਮਹੀਨੇ, ਚੌਥੇ ਮਹੀਨੇ, ਜਦੋਂ ਵੀ ਸਾਡਾ ਪਲਾਨ ਬਣੇ, ਮਤਲਬ ਜਿਹੜਾ ਐਨ ਜੀ ਓ ਨਾਲ ਕੰਸਲਟ ਕਰਕੇ ਉਸ ਹਿਸਾਬ ਨਾਲ ਲਗਾਇਆ ਜਾਵੇ।
ਕੀ ਨਾਮ ਤੁਹਾਡੀ ਸੰਸਥਾ ਦਾ?
ਫੋਰ ਦੀ ਹਿਊਮੈਨਿਟੀ ਨਾਮ ਹੈ ਜੀ।
ਠੀਕ ਹੈ ਜੀ। ਸਰ, ਕਿਸ ਤਰ੍ਹਾਂ ਦੇ ਜਿਹੜੇ ਬਲੱਡ ਕੈਂਪ ਲਗਾਇਆ, ਜਿਹੜੇ ਲੋਕ ਅੱਜ ਦੀ ਯੰਗ ਪੀੜ੍ਹੀ ਆ ਨਸ਼ੇ ਵੱਲ ਜ਼ਿਆਦਾ ਤੁਰੀ ਪਈ ਹੈ, ਕੀ ਮੈਸੇਜ ਦੋਗੇ ਉਹਨਾਂ ਨੂੰ?
ਸਰ ਸਰ ਯੰਗ ਪੀੜ੍ਹੀ ਦੇ ਲਈ ਮੈਸੇਜ ਇਹੀ ਹੈ ਕਿ ਨਸ਼ਾ ਸਾਡੀ ਜ਼ਿੰਦਗੀ ਬਰਬਾਦ ਕਰਦਾ, ਸਾਡੀ ਫੈਮਿਲੀ ਬਰਬਾਦ ਕਰਦਾ। ਸਾਨੂੰ ਜਿੰਨਾ ਹੋ ਸਕੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਔਰ ਰਕਤਦਾਨ ਜਾਂ ਬਲੱਡ ਆਪਾਂ ਡੋਨੇਟ ਕਰਨਾ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੈ, ਸਾਡੇ ਆਪਣੇ ਲਈ ਵੀ, ਕਿਉਂ ਸਾਡਾ ਹਰ ਤਿੰਨ ਮਹੀਨੇ ਬਾਅਦ ਸਾਡਾ ਬਲੱਡ ਪੂਰਾ ਹੋ ਜਾਂਦਾ ਜਿਹੜਾ ਅਸੀਂ ਡੋਨੇਟ ਕਰਦੇ ਹਾਂ।
ਜੀ।
ਸਾਡੀ ਬੋਡੀ ਨਵਾਂ ਬਲੱਡ ਆਪਣੇ ਆਪ ਬਣਾਉਂਦੀ ਹੈ ਔਰ ਸਾਨੂੰ ਬਲੱਡ ਡੋਨੇਟ ਜ਼ਰੂਰ ਕਰਨਾ ਚਾਹੀਦਾ। ਸਾਡਾ ਕੀਤਾ ਹੋਇਆ ਬਲੱਡ ਡੋਨੇਟ ਕਿਸੇ ਵੀ ਟਾਈਮ ਕਿਸੇ ਨੂੰ ਵੀ ਐਮਰਜੈਂਸੀ ਵਿੱਚ ਲੋੜ ਪੈ ਸਕਦਾ।
ਜੀ, ਇਹ ਕਹਿੰਦੇ ਜੀ ਪੈਸਿਆਂ ਨਾਲ ਬਲੱਡ ਨਹੀਂ ਬਣਾਇਆ ਜਾ ਸਕਦਾ ਜੀ, ਕਿਸੇ ਨੂੰ ਆਪਾਂ ਦੇ ਸਕਦੇ ਹਾਂ, ਕਿਸੇ ਦੀ ਜਾਨ ਬਚਾ ਸਕਦੇ ਹਾਂ।
ਸਰ, ਬਿਲਕੁਲ ਠੀਕ ਹੈ ਜੀ। ਅਸੀਂ
ਕੋਈ ਵੀ ਬਲੱਡ ਹੈ ਜਿਹੜਾ ਕੋਈ ਵੀ ਮਸ਼ੀਨ ਬਣਾਉਂਦੀ ਨਹੀਂ ਹੈਗੀ, ਇਹ ਹਿਊਮਨ ਬਾਡੀ ਹੈ ਜਿਹੜੀ ਬਲੱਡ ਸਾਡਾ ਬਣਾਉਂਦੀ ਹੈ ਔਰ ਨਾ ਹੀ ਅਸੀਂ ਬਲੱਡ ਕਿਸੇ ਤੋਂ ਪੈਸਾ ਨਾਲ ਪਰਚੇਜ਼ ਕਰ ਸਕਦੇ ਹਾਂ।
ਜੀ ਜੀ।
ਔਰ
ਕੀ ਮੈਸੇਜ ਦੋਗੇ ਬ- ਪੰਜਾਬ ਵਾਸੀਆਂ ਨੂੰ?
ਸਰ, ਮੈਸੇਜ ਇਹੀ ਹੈ ਜੀ ਸਾਰਿਆਂ ਦੇ ਲਈ ਕਿ ਤੁਸੀਂ ਵੱਧ ਚੜ੍ਹ ਕੇ ਬਲੱਡ ਡੋਨੇਟ ਕਰੋ। ਤੁਹਾਡਾ ਅੱਜ ਕੀਤਾ ਹੋਇਆ ਬਲੱਡ ਡੋਨੇਟ ਜਿਹੜਾ ਕਿਸੇ ਨੂੰ ਵੀ ਕਿਸੇ ਟਾਈਮ ਵੀ ਐਮਰਜੈਂਸੀ ਕੰਮ ਆ ਸਕਦਾ ਹੈਗਾ ਜੀ।
Thank you, thank.
Thank.